ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਉਸਮਾ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਿਲਕੁਲ ਦੋਸਤੋ ਨੇੜੇ ਟੋਲ ਪਲਾਜ਼ਾ ਹੈਗਾ, ਸੇਰੋਂ ਵਾਲਾ ਟੋਲ ਪਲਾਜ਼ਾ ਬਿਲਕੁਲ ਨਜ਼ਦੀਕ ਆ। ਮੇਨ ਨੈਸ਼ਨਲ ਹਾਈਵੇ ਅੰਮ੍ਰਿਤਸਰ ਬਠਿੰਡੇ ਹਾਈਵੇ ਤੋਂ ਦੋਸਤੋ ਚੜ੍ਹਦੇ ਪਾਸੇ ਵੱਲ ਪਿੰਡ ਹੈਗਾ, ਡੇਢ ਕਿਲੋਮੀਟਰ ਦੀ ਦੂਰੀ ਤੇ ਪਿੰਡ ਉਸਮਾ। ਤੇ ਵੀਰ ਅ, ਰਾਜਵੀਰ ਹੁਣਾਂ ਦੇ ਕੋਲੇ ਆਏ ਆ ਦੋਸਤੋ ਤੇ ਵੀਰ ਸੋਨੇ ਹੁਣਾਂ ਦੇ ਕੋਲੇ ਆਏ ਆ, ਠੀਕ ਆ ਜੀ। ਤੇ ਜਿੱਦਾਂ ਕਿ ਪਸ਼ੂ ਵਪਾਰ ਦਾ ਕੰਮ ਆ ਵੀਰ ਸੋਹਣੇ ਹੁਣਾਂ ਦਾ, ਤੇ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ ਤਾਂ ਜੋ ਦੋਸਤੋ ਪੂਰੀ ਇਨਫੋਰਮੇਸ਼ਨ ਆ ਤੁਹਾਨੂੰ ਸਮਝ ਵਿੱਚ ਆ ਸਕੇ, ਠੀਕ ਆ ਜੀ। ਤੇ ਪਸ਼ੂ ਬਿਲਕੁਲ ਰੇਟ ਜਾਇਜ਼, ਭਾਅ ਪੜਤਾ ਬਿਲਕੁਲ ਜਾਇਜ਼ ਹੁੰਦਾ ਦੋਸਤੋ, ਠੀਕ ਆ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਆਪਣਾ ਬਣਾ ਕੇ ਰੱਖ ਸਕਦੇ ਜੇ। ਇਸੇ ਤਰ੍ਹਾਂ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ, ਠੀਕ ਆ।
ਹੂੰ
ਤੇ ਆਓ ਲੈਂਦੇ ਆ ਜਾਣਕਾਰੀ ਵੀਰ ਤੋਂ।
ਇੱਧਰੋਂ ਚੜਦਾ ਅੱਗੇ ਆਪਾਂ ਸੱਜਲ ਦਾ ਇਹ ਪਾਸਾ ਸਟਾਰਟ ਕੀਤਾ ਆ ਇੱਧਰ ਲਾਈ।
ਅੱਜ ਦੋਸਤੋ ਇੱਕੀ ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ। ਟਾਈਮ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ ਪੰਜ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਆਜੋ ਚੱਲਦੇ ਆ ਵਧੇਰੇ ਜਾਣਕਾਰੀ ਦੇ ਲਈ ਵੀਰ ਸੋਹਣੇ ਉਹਨਾਂ ਕੋਲ, ਪੁੱਛਦੇ ਆ ਕੀ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਤੇ ਸੋਨੇ ਭਾਈ ਕੀ ਹਾਲ ਚਾਲ ਨੇ?
ਠੀਕ ਠਾਕ ਵਧੀਆ ਜੀ, ਗੇਮੋ ਗੈਮ।
ਠੀਕ ਆ। ਤੇ ਅੱਜ ਪਸ਼ੂ ਆਪਣੇ ਕੋਲ ਕਿੰਨੇ? ਚਾਰ ਵਿਕਾਊ ਆ।
ਮਹਾਰਾਜ ਪਹੂ ਤੇ ਛੇ ਵਕਾਊ ਸੀ ਤੇ ਦੋ ਵੇਗੇ ਆ, ਇੱਕ ਗਾਂ ਤੇ ਮੈਂ ਦਾ ਸੌਦਾ ਹੋ ਗਿਆ ਵਾ, ਉਹ ਆਪਾਂ ਸਾਈਡ ਤੇ ਕੱਢਤੀਆਂ ਇਸੇ ਕਰਕੇ।
ਅੱਛਾ ਅੱਛਾ ਜੀ, ਠੀਕ ਆ।
ਤੇ ਇਸ ਟਾਈਮ ਤੇ ਚਾਰ ਆਪਣੇ ਕੋ, ਦੋ ਗੱਭਣਾ ਵਾ, ਦੋ ਸੂਈਆਂ ਝੋਟੀ।
ਆ ਦੋ ਗੱਭਣ ਤੇ ਦੋ ਸੂਈਆਂ ਨੇ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਦੋ ਗੱਭਣ ਮੱਝਾਂ ਤੇ ਦੋ ਹੀ ਸੂਈਆਂ ਨੇ। ਤੇ ਰੇਟ ਪੜਤਾ ਫਿਰ ਉਹੀ ਆ ਪੁਰਾਣਾ ਜੈ ਜੀ।
ਰੇਟ ਪੜਦੇ ਆਪਣੇ ਸੰਧੂ ਸਾਹਿਬ ਤੁਹਾਨੂੰ ਪਤਾ ਜਾਇਜ਼ ਹੀ ਹੁੰਦੇ ਆ।
ਹੂੰ
ਆ ਕੱਟੀ ਦੋਂਦੀ ਆ ਮੂੰਹੋਂ, ਦੋ ਦੰਦ ਐ, ਪਿਓਰ ਦੋ ਦੰਦ ਆ ਲੈ, ਤੇ ਦਸ ਕਿਲੋ ਹੀ ਇਹਦੇ ਕੋਲ ਦੁੱਧ ਹੋਊਗਾ, ਪਰ ਜੇ ਕੋਈ ਵੀਰ ਆਨਲਾਈਨ ਮੰਗਾਊਗਾ ਤੇ ਨੌ ਦੀ ਗਰੰਟੀ ਦੇ ਕੇ ਘਲਾਵਾਂਗੇ ਆਪਾਂ।
ਹੂੰ ਓਕੇ। ਅੱਛਾ ਜੀ, ਓਕੇ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਨੂੰ ਆ ਜੋ ਬੱਚਾ ਇਹ ਦਸਾਂ ਦਾ ਮੰਨ ਲੇ ਕੋਈ, ਬਾਰਾਂ ਦਾ ਮੰਨ ਲੇ, ਭਾਵੇਂ ਅੱਠਾਂ ਦਾ ਮੰਨ ਲੇ।
ਹੂੰ ਮਗਰ ਕਟਾ।
ਹਾਂਜੀ,
ਲਓ ਜੀ, ਇਹ ਮਗਰ ਕੱਟਾ, ਠੀਕ ਆ। ਕੋਈ ਦਸਾਂ ਬਾਰਾਂ ਦਿਨਾਂ ਦਾ, ਕੋਈ ਚੌਦਾਂ ਦਿਨਾਂ ਦਾ, ਇੱਥੇ ਕੁ ਸੂਆ ਤੁਸੀਂ ਮੰਨ ਸਕਦੇ ਜੀ, ਠੀਕ ਆ। ਤੇ ਝੋਟੀ ਪਹਿਲਾ ਸੂਆ ਸੂਈ ਹੈ, ਮੂੰਹੋਂ ਦੋਂਦੀ ਹੈ, ਚੌਗੀ ਹੈ ਕਿ ਦੋਂਦੀ ਹੈ?
ਦੋਂਦੀ ਦੋਂਦੀ ਜੀ, ਪਿਓਰ ਦੋਂਦੀ ਹੋਊਗੀ।
ਠੀਕ ਆ। ਤੇ ਹੁਣ ਨੌ ਕਿਲੋ ਧਾਰਾਂ ਕੋਈ ਵੀਰ ਆਨਲਾਈਨ ਸੌਦਾ ਕਰਨਾ ਚਾਹੁੰਦਾ ਜਾਂ ਇੱਥੇ ਆਣ ਕੇ ਚਾਹੁੰਦਾ?
ਹਾਂ, ਦੁੱਧ ਦਸ ਕਿਲੋ ਬਣਾ ਕੇ ਦੇਵਾਂਗੇ, ਪਰ ਆਨਲਾਈਨ ਜੇ ਕੋਈ ਮੰਗਾਊਗਾ ਤੇ ਉਹਨੂੰ ਨੌ ਕਿਲੋ ਦੀ ਗਰੰਟੀ ਘਰ ਤੱਕ ਵੀ ਦੇਵਾਂਗੇ ਦੀ।
ਠੀਕ ਹੈ ਜੀ। ਲਓ ਜੀ, ਨੌ ਕਿਲੋ ਦੀ ਗਾਰੰਟੀ ਵੀਰਾਂ ਦਾ ਵੀ ਘਰ ਤੱਕ ਵੀ ਦਵਾਂਗੇ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, ਠੀਕ ਆ। ਤੇ ਬਿਲਕੁਲ ਸ਼ਾਹੀ ਸ਼ੂਈ ਪੂਰੀ ਆ, ਸਿੰਗਲ ਹੱਡੀ ਦੀ ਆ, ਬਿਲਕੁਲ ਪਤਲੇ ਪਿੰਡੇ ਦੀ, ਹਾਈਟ ਕੱਦ ਪੂਰਾ ਉੱਚਾ। ਲਿਆਓ ਖੋਲ ਕੇ ਬਾਹਰ ਦਿਖਾ ਦਈਏ ਜੀ, ਲਿਆਓ। ਸੋ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਦੋਂਦੀ ਝੋਟੀ ਆ ਦੋਸਤੋ, ਪਹਿਲਾ ਸੂਆ ਸੂਈ, ਪਹਿਲੇ ਨੰਬਰ ਤੇ ਆ ਤੇ ਥਣ ਚੱਡੇ ਦੀ ਚੰਗੀ ਮਾਲਕਣ ਆ।
ਚੱਲ ਚੱਲ
ਸੋ ਬਾਕੀ ਪੂਰਾ ਤੁਹਾਨੂੰ ਤੋਰਾ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ।
ਹਟ ਹਟ ਹਟ
ਆਹ ਦੇਖੋ, ਆਹ ਦੇਖੋ,
ਹਟ।
ਠੀਕ ਆ। ਸੋ ਕਾਫੀ ਸੋਹਣੀ ਦੋਸਤੋ ਹਾਈਟ ਕੱਦ ਦੀ ਆ, ਥਣ ਵੀ ਕਾਫੀ ਸੋਹਣਾ ਹੈਗਾ, ਬਿਲਕੁਲ ਬਰਾਬਰ ਇੱਕ ਸਾਰ ਥਣ ਨੇ, ਠੀਕ ਆ। ਵੰਡ ਚੰਗੀ ਹੈ ਥਣਾਂ ਦੀ।
ਸੋ ਕੱਦ ਕਾਠ ਦੀ ਦੋਸਤੋ ਚੰਗੀ ਆ, ਠੀਕ ਆ। ਹਾਈਟ ਕੱਦ ਉੱਚਿਆਂ ਵੱਡਿਆਂ ਦੇ ਵਿੱਚ ਤੁਸੀਂ ਹਾਈਟ ਕੱਦ ਦਾ ਕਾਊਂਟ ਕਰ ਸਕਦੇ ਜੇ। ਸੋ ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਬਿਲਕੁਲ ਕੋਲੋਂ ਤੋਂ ਵੀ ਦਿਖਾ ਦਿੰਦੇ ਆ, ਦੇਖੋ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਸੰਧੂ ਸਾਹਿਬ ਨੇ, ਤੇ ਪਹਿਲਣਾ ਕੁੜੀਆਂ ਹੋਈਆਂ ਲਾਗੇ ਨਹੀਂ ਲੱਗਣ ਦਿੰਦੀਆਂ।
ਹੂੰ
ਇਹ ਕੁੜੀਆਂ ਵਲੈਤਣਾ ਗਾਂ ਵਾਂਗੂ ਐ, ਜਿਸ ਤਰ੍ਹਾਂ ਮਰਜ਼ੀ ਕੋਈ ਬੱਚਾ ਬਈ ਜਾਵੇ ਭਾਵੇਂ।
ਹੂੰ ਠੀਕ ਹੈ ਜੀ,
ਬਹੁਤ ਚਵਾਈ ਚੁਈ ਬਹੁਤ ਸੋਹਣੀ ਲੱਗੀ ਏ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਕਿੰਨਾ ਸੋਹਣੇ ਭਾਈ ਦਾ ਮੁੱਲ ਕਿੰਨਾ ਕੀਤਾ?
ਮੁੱਲ ਤੇ ਸੰਧੂ ਸਾਹਿਬ ਜਿਸ ਤਰ੍ਹਾਂ ਲੋਕ ਮੰਗਦੇ, ਭਾਵੇਂ ਆਪਾਂ ਵੀ ਪਚਾਸੀ ਨੱਬੇ ਮੰਗੀ ਜਾਈਏ, ਪਰ ਆਪਾਂ ਇੰਨੇ ਮੁੱਲ ਨਹੀਂ ਕਰਨੇ।
ਅੱਛਾ।
ਆਪਾਂ ਮੁੱਲ ਕਰਨਾ ਇਹਦਾ ਪਝੱਤਰ ਹਜ਼ਾਰ ਰੁਪਈਆ, ਦੋ ਹਜ਼ਾਰ ਵਿੱਚੋਂ ਛੋੜ ਕਰਾਂਗੇ, ਤਿਹੱਤਰ ਹਜ਼ਾਰ ਦੀ,
ਹਾਂ, ਤਿਹੱਤਰ ਦੀ। ਹਾਂ,
ਹਜ਼ਾਰ ਹੋਰ ਛੱਡਾਂਗੇ, ਬਹੱਤਰ ਦੀ।
ਬਹੱਤਰ ਦੀ। ਅੱਛਾ ਜੀ,
ਇਕਹੱਤਰ ਦੀ ਦੇ ਦਾਂਗੇ ਸੰਧੂ ਸਾਹਿਬ।
ਇਕਹੱਤਰ ਹੈ।
ਹਾਂਜੀ,
ਲਓ ਜੀ, ਇਕਹੱਤਰ ਹਜ਼ਾਰ ਦੀ ਵੀਰਾਂ ਦਾ ਵੀ ਦੇ ਦਿਆਂਗੇ, ਠੀਕ ਆ। ਝੋਟੀ ਵੇਖ ਲਓ ਦੋਸਤੋ ਕਿੱਡੀ ਆ, ਵੱਡੇ ਕੱਦ ਕਾਠ ਦੀ ਆ, ਸੋਹਣਾ ਹੀ ਫਾਬਰਾ ਪੂਰੀ ਆ, ਠੀਕ ਆ। ਕੋਈ ਇਹ ਨਹੀਂ ਹੈਗੀ ਸਮੱਧਰ ਜੀ ਇਹ ਛੋਟੀ ਹੈ।
ਲੋਕ ਸੰਧੂ ਸਾਹਿਬ ਇਹੋ ਜਿਹੀਆਂ ਨੱਬੇ ਪਚਾਸੀ ਪਚਾਸੀ ਮੰਗੀ ਜਾਂਦੇ ਆ,
ਮੂੰਹੋਂ ਵੀ ਦੋਂਦੀ ਆ।
ਹੂੰ
ਮੂੰਹੋਂ ਦੋ ਦੰਦ ਐਡਾ ਕਾਦੀ ਨਹੀਂ ਕਰਦੀ ਕੱਟੀ।
ਬਿਲਕੁਲ ਜੀ, ਬਿਲਕੁਲ। ਲਓ ਵੀ ਦੋਸਤੋ, ਠੀਕ ਆ, ਜਰੂਰ ਹੱਥ ਪਾ ਲਿਓ, ਚੰਗੀ ਝੋਟੀ ਆ। ਨੌ ਕਿਲੋ ਧਾਰਾਂ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, ਘਰੇ ਆਣ ਕੇ ਚੋਲੋਗੇ ਤਾਂ ਦਸ ਕਿਲੋ ਵੀਰਾਂ ਦਾ ਵੀ ਤਸੱਲੀ ਨਾਲ ਚਵਾ ਕੇ ਤੋਰਾਂਗੇ ਕਿਸੇ ਵੀਰ ਨੂੰ। ਤੇ ਇਸ ਤੋਂ ਬਾਅਦ ਅਗਲੀ ਆਪਣੇ ਕੋਲ ਆਹ ਮੱਝ ਆ ਗਈ ਆ।
ਆ ਗਈ ਜੀ ਪਹਿਲਣ ਕੱਟੀ ਆ।
ਅੱਛਾ, ਇਹ ਵੀ ਪਹਿਲਣ ਹੈ।
ਹਾਂਜੀ, ਇਹ ਚੌਗੀ ਆ ਮੂੰਹੋਂ।
ਲਓ ਜੀ। ਹੂੰ ਲਓ ਜੀ।
ਇਹ ਵੀ ਸੰਧੂ ਸਾਹਿਬ ਕੱਟੀ ਬਹੁਤ ਜ਼ਿਆਦੀ ਸਾਫ ਸੁਥਰੀ, ਜਾਤ ਨਸਲ ਵੇਖੋ ਕਿੰਨੀ ਹੈ ਇਹਦੀ।
ਅੱਛਾ ਜੀ। ਲਓ ਵੀ ਦੋਸਤੋ, ਮੂੰਹ ਚਾਰ ਦੰਦ ਆ, ਪਹਿਲਣ ਝੋਟੀ ਆ।
ਹਲੇ ਹਲੇ ਹਾਂਜੀ ਗੱਭਣ ਆ ਜੀ, ਹਲੇ ਗੂੰਦ ਆਉਂਦੀ ਇਹਦੇ।
ਇਹ ਗੱਭਣ ਹੈ ਜੀ? ਅੱਛਾ, ਲਓ ਜੀ, ਪਹਿਲਣ
ਇਹ ਪਲੂਣ ਹੀ ਜੀ, ਇਹਦੀ ਵੀ ਬਾਰਾਂ ਕਿਲੋ ਦਾ ਰਵਾ ਉਹਨਾਂ ਦਾ, ਬਾਰਾਂ ਕਿਲੋ ਚਵਾਊਗੀ ਇਹ ਪਲੂਣ ਹੀ।
ਪਹਿਲਣ ਝੋਟੀ।
ਹਾਂਜੀ,
ਹੂੰ ਸੋ ਦੋਸਤੋ ਪਹਿਲਣ ਝੋਟੀ ਆ, ਗੱਭਣ ਹੈ, ਠੀਕ ਆ। ਇੱਕ ਤੁਹਾਨੂੰ ਪਹਿਲਣ ਝੋਟੀ ਆਪਾਂ ਦਿਖਾਈ ਹੈ ਬਿਲਕੁਲ ਤਾਜ਼ੀ ਸੂਈ ਸਵਾਈ, ਤੇ ਇੱਕ ਦੂਜੇ ਨੰਬਰ ਤੇ ਜਿਹੜੀ ਇਹ ਹੈਗੀ ਆ ਬਿਲਕੁਲ ਗੱਭਣ ਆ, ਠੀਕ ਆ। ਤਿਆਰੀ ਤੇ ਤੁਸੀਂ ਕੋਈ ਵੀਰ ਸਮਝ ਸਕਦਾ, ਦਿਨ ਕੱਢ ਵੀ ਸਕਦੀ ਆ, ਠੀਕ ਆ। ਤੇ ਜਿੰਨੇ ਵੀ ਆ ਪੂਰੀ ਸੰਭੀ ਆ, ਜਿੰਨੇ ਵੀ ਆ ਰਾਜੀ ਆ, ਠੀਕ ਆ। ਤੇ ਹਾਈਟ ਇਹਦੀ ਵੀ ਬਿਲਕੁਲ ਸੋਹਣੀ ਆ, ਵਧੀਆ ਹਾਈਟ ਆ। ਮੀਡੀਅਮ ਕੋਈ ਵੀਰ ਮੰਨ ਕੇ ਬੇਸ਼ੱਕ ਸੌਦਾ ਕਰ ਲੇ।
ਅਫਰੀਕਾ ਦੀਆਂ।
ਮੀਡੀਅਮ ਹਾਈਟ ਜਿਹੜੀ ਆ ਦੋਸਤੋ, ਨਾ ਵੱਡੀ ਤੇ ਨਾ ਬਾਹਲੀ ਛੋਟੀ, ਵਿਚਲਾ ਸਾਈਜ਼ ਹੁੰਦਾ ਜ਼ਿਆਦਾਤਰ ਮੱਝਾਂ ਝੋਟੀਆਂ ਦਾ। ਆਹ ਦੇਖੋ, ਠੀਕ ਆ। ਦਿਨ ਕਿੰਨੇ ਕੁ ਲੈ ਜੂ ਅਜੇ ਵੀਰ?
ਇਹ ਸੰਧੂ ਸਾਹਿਬ ਹਲੇ ਇਹਨੂੰ ਕੋਈ ਸੂਣ ਦਾ ਪਤਾ ਹੀ ਨਹੀਂ, ਵੇਖੋ ਨਾ ਕੋਈ ਪੁੜਾ ਨਵਾਇਆ, ਹਲੇ ਗੂੰਦਾ ਆਉਂਦੀ ਆ, ਰਾਤ ਟਿੱਪੀ ਆ।
ਅੱਛਾ ਜੀ।
ਹਾਂ, ਹਲੇ ਅੱਠ ਦਿਨ ਵੀ ਕੱਢ ਸਕਦੀ ਆ, ਸੱਤ ਵੀ ਕੱਢ ਸਕਦੀ ਆ, ਦਸ ਵੀ ਕੱਢ ਸਕਦੀ ਆ।
ਆਹ ਹੂੰ ਠੀਕ ਹੈ ਜੀ,
ਬਾਕੀ ਬਣੂ ਜਿੰਨੀ ਹੈਗੀ ਆ ਤਾਂ ਤੂੰ ਨੂੰ ਆਊਗਾ ਜੀ।
ਠੀਕ ਹੈ ਜੀ।
ਦੇਖੋ ਚੱਡਾ ਕਿੱਡੇ ਡਿਜ਼ਾਈਨ ਦਾ, ਬਾਕੀ ਥਣ ਕਿੱਡਾ ਸੋਹਣਾ ਲੱਗਾ।
ਹੂੰ ਵੀ ਪੂਰੀ ਖਬਰਦਾਰ ਆ, ਠੀਕ ਆ।
ਹਾਂਜੀ, ਕੱਦ ਭਾਵੇਂ ਪੱਧਰਾ ਵਾ ਜੀ, ਥੱਲੇ ਤੂਫਾਨ ਹੀ ਮਿਲ ਦੂਗੀ,
ਝੋਟੀ ਚੰਗੀ ਆ ਦੋਸਤੋ। ਹੂੰ ਆਹ ਦੇਖੋ, ਥੋੜਾ ਜਿਹਾ ਹਿਲਾ ਦਿਓ ਇੱਕ ਵਾਰੀ ਹੋਰ। ਆਹ ਕਰੋ ਚੈੱਕ, ਠੀਕ ਆ,
ਨਾ ਤੂੰ ਨਾ ਲਾਈ ਫਿਰੂਗੀ।
ਠੀਕ ਆ। ਸੋ ਤਸੱਲੀ ਬਖਸ਼ ਆ ਦੋਸਤੋ, ਸਿੰਗੀ ਸੁੰਗੀ ਬਹੁਤ ਪਿਆਰੀ ਹੈ, ਸ਼ਕੀਨੀ ਵਾਲੇ ਪਾਸਿਓਂ ਵੀ ਪੂਰੀ, ਠੀਕ ਆ, ਚਿੱਬ ਗਾਡਾ। ਤੇ ਹਾਈਟ ਵੀਰ ਨੇ ਦੱਸ ਹੀ ਦਿੱਤਾ ਤੁਹਾਨੂੰ, ਮੀਡੀਅਮ ਹਾਈਟ ਦੇ ਵਿੱਚ ਆ, ਪਰ ਥੱਲਿਓਂ ਪੂਰਾ ਆਰਡਰ ਜਿਹੜਾ ਦੋਸਤੋ ਹਵਾਨਾ ਲੇਵਾ ਚੰਗਾ ਵਾਲੀ ਬੈਠੀ ਹੈ, ਠੀਕ ਆ, ਕਰਮਾਂ ਵਾਲੀ। ਤੇ ਸੋਹਣੀ ਉਮੀਦ ਹੈਗੀ ਇਸ ਝੋਟੀ ਤੋਂ। ਤੇ ਸੋਹਣੇ ਭਾਈ ਕੀ ਇਹਦਾ ਮੁੱਲ ਕੀ ਕੀਤਾ ਫਿਰ?
ਇਹਦਾ ਮੁੱਲ ਸੰਧੂ ਸਾਹਿਬ ਸੱਤਰ ਹਜ਼ਾਰ ਰੁਪਈਆ, ਤਿੰਨ ਹਜ਼ਾਰ ਛੋੜ ਕਰ ਦਾਂਗੇ ਵਿੱਚੋਂ।
ਹਾਂਜੀ। ਅੱਛਾ ਜੀ, ਸਤਾਹਠ ਦੀ।
ਹਾਂਜੀ,
ਠੀਕ ਹੈ ਜੀ। ਕੋਈ
ਉਹ ਸੌ ਪੰਜਾਹ ਹੋਰ ਕੀ ਕਰਨੀ ਆ, ਪੂਰੇ ਪੈਂਹਠ ਦੀ।
ਹਾਂ ਸੌ ਪੰਜਾਹ ਨਹੀਂ,
ਹਾਂ ਨਾ ਹੀ
ਵਾਹ, ਪੈਂਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ।
ਸੌ ਪੰਜਾਹ ਨਹੀਂ ਕਰਨੀ। ਅੱਛਾ ਜੀ, ਲਓ ਜੀ,
ਗਾੜੀ ਵੀ ਕੋਈ ਵੇਚਣ ਵਾਲਾ ਭਰਾ ਵੀ ਲਊਗਾ, ਉਹਨੂੰ ਵੀ ਕਮਾਈ ਦੇ ਕੇ ਜਾਊਗੀ ਕੱਟੀ।
ਰੋਟੀ ਉਹਦੀ ਲਈ ਛੱਡ ਕੇ ਦਿੱਤੀ ਤੁਸੀਂ, ਠੀਕ ਹੈ।
ਹਾਂਜੀ ਹਾਂਜੀ।
ਸੋ ਅੱਗੇ ਦੋਸਤੋ ਕੋਈ ਵੀਰ ਲੈ ਕੇ ਜਾਂਦਾ ਵੇਚਣ ਵਾਸਤੇ ਵੀ ਤੇ ਦੋ ਪੈਸੇ ਉਹਨੂੰ ਵੀ ਦੇਊਗੀ। ਪੈਂਹਠ ਹਜ਼ਾਰ ਦੀ ਝੋਟੀ ਆ, ਬਾਕੀ ਝੋਟੀ ਤੁਸੀਂ ਪੂਰੀ ਦੇਖ ਲਈ ਆ, ਕਿਸੇ ਪਾਸਿਓਂ ਖੁੰਝੀ ਨਹੀਂ ਕਰਮਾਂ ਵਾਲੀ, ਠੀਕ ਆ। ਥਣ ਭਾਂਡੇ ਦੀ ਵਿਖਾਲਾ ਕਾਫੀ ਸੋਹਣਾ ਹੈਗਾ ਝੋਟੀ ਦਾ। ਇਸ ਤੋਂ ਬਾਅਦ ਆਪਣੇ ਕੋਲ ਆ ਆ ਗਈ ਮੱਝ।
ਇਹ ਮਹਾਰਾਜ ਗੱਭਣ ਮੈਂ ਆ, ਇਹ ਵੀ ਦਿਨ ਅੱਠ ਕੱਢ ਜੂਗੀ ਮੇਰੇ ਹਿਸਾਬ ਨਾਲ, ਅੱਠ ਦੇ ਦਸ ਵੀ ਖੜ ਸਕਦੀ ਜੋ ਤੇ ਅੱਠ ਵੀ ਖੜ ਸਕਦੀ ਆ।
ਹਾਂ ਹੂੰ ਲਓ ਵੀ
ਇਹਦਾ ਸੂਆ ਤੀਜਾ, ਜੋ ਕੋਈ ਵੀਰ ਮੇਰਾ ਚੌਥਾ ਮੰਨ ਲੇ, ਪਰ ਤੀਜਾ ਗਰੰਟੀ ਕਰਕੇ ਦਿੱਤੀ ਮਾਲਕਾਂ ਨੇ ਵੀ ਤੀਜੇ ਸੂਏ ਐਰਕੀ ਸੂਗੀ।
ਤੀਜੇ ਸੂਏ ਆ, ਠੀਕ ਆ, ਸਿੰਗਲ ਹੱਡੀ ਦੇ ਵਿੱਚ ਆ, ਤੀਜਾ ਸੂਆ, ਬਿਲਕੁਲ ਪਤਲੇ ਪਿੰਡੇ ਦੀ।
ਹਾਂਜੀ ਹਾਂਜੀ
ਦਿਨ ਲੈ ਜੂ ਹਫ਼ਤੇ ਤੋਂ ਵੱਧ ਜੀ।
ਹਾਂਜੀ, ਹਫਤਾ ਤੋਂ ਵੱਧ ਹੀ ਖੜ ਸਕਦੀ ਆ ਤੇ ਹਫਤਾ ਤੇ ਲਾਜ਼ਮੀ ਹੋ ਲੈ ਜੂਗੀ ਨਾ।
ਠੀਕ ਆ ਜੀ, ਲਿਆਓ ਜੀ ਖੋਲ ਦੋ।
ਖੋਲ ਪਈ
ਤੇ ਕੱਦ ਕਾਠ ਦੋਸਤੋ ਕਿਸੇ ਇੱਕ ਮੱਝ ਦਾ ਮੈਂਸ਼ਨ ਕਰਨ ਦੀ ਲੋੜ ਨਹੀਂ, ਜਿੰਨੀਆਂ ਮੱਝਾਂ ਝੋਟੀਆਂ ਹੈਗੀਆਂ ਨੇ ਸਾਰੀਆਂ ਦੇ ਕੱਦ ਕਾਠ ਚੰਗੇ ਆ, ਠੀਕ ਆ, ਸਾਰੀਆਂ ਦੇ ਕੱਦ ਕਾਠ ਚੰਗੇ ਆ।
ਵੇਖ ਆ ਅੜੀ ਫਿਰਦਾ, ਛੱਡ ਦੇ ਚਪਲਾ।
ਤੇ ਇਹ ਤੁਸੀਂ ਕੋਈ ਤੀਜਾ ਸੂਆ ਮੰਨ ਕੇ ਇਹਦਾ ਸੌਦਾ ਕਰ ਸਕਦੇ ਜੀ, ਠੀਕ ਆ, ਸੂਆ ਤੀਜਾ।
ਹਾਂ, ਲਾ ਦੇ ਚਪਲੀ ਦੂਜੀ ਵੀ।
ਆਹ ਦੇਖੋ,
ਹੂੰ, ਉਹ ਢੜਦੀ ਆ, ਇਹ ਰਿੱਟੇ ਲਾਉਣੇ ਨਾ ਨਾਲ ਨਾਲ। ਹੂੰ,
ਠੀਕ ਹੈ, ਠੀਕ ਆ। ਸੋਨੇ ਭਾਈ ਬਾਕੀ ਤਿੱਪਣ ਤੁੱਪਣ ਐਨ ਓਕੇ ਆ।
ਤਿੱਪਣ ਓਕੇ ਹੋਊਗੀ ਜੀ।
ਅੱਛਾ ਜੀ,
ਕੋਈ ਮੇਰਾ ਵੀਰ ਲਊਗਾ ਵੀ ਗੱਡੀ ਤੋਂ ਲੱਥਦੀ ਮੈਂ ਤਿੱਪੇ ਭਾਵੇਂ ਸਾਡੀ,
ਬਿਲਕੁਲ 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 ਵੀ ਤਸੱਲੀ।
ਕੋਈ ਭਾਰ ਪਿੱਛੇ ਦੀ ਇਹਦੀ ਗਰੰਟੀ ਹੋਊਗੀ ਮੈਂ ਦੀ ਜੀ।
ਹੂੰ ਇੱਕ ਆਪਾਂ ਗੱਭਣ ਪਹਿਲਾਂ ਝੋਟੀ ਪਹਿਲਾਂ ਵੀ ਦਿਖਾਈ ਉਹ।
ਹਾਂਜੀ, ਉਹ ਵੀ ਉਹਦੀ ਵੀ ਗਰੰਟੀ ਹੋਊਗੀ ਜੀ ਭਾਰ ਪਿੱਛੇ ਦੀ।
ਠੀਕ ਆ ਭਰਾ।
ਹਾਂਜੀ,
ਤੇ ਸੋਨੇ ਭਾਈ ਕਿੰਨਾ ਇਹਦਾ ਮੁੱਲ ਲੈਣ ਦੇਣ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਸੱਠ ਕਰ ਲਈਏ,
ਹਾਂਜੀ ਹਾਂਜੀ,
ਇਹ ਦੇ ਦਾਂਗੇ ਆਪਾਂ ਸਤਵੰਜਾ ਹਜ਼ਾਰ ਦੀ ਮੈਂ।
ਸਤਵੰਜਾ ਦੇ।
ਹਾਂਜੀ,
ਤੇ ਗੱਲਾਂ ਹੀ ਗਾਂਹ ਦੀਆਂ ਕਰਤੀਆਂ ਜੇ, ਹੋਰ ਵੀ ਕੋਈ ਰਿਆਇਤ?
ਦੋ ਹਜ਼ਾਰ ਹੋਰ ਛੱਡਿਆ, ਪਚਵੰਜਾ ਦੇ।
ਪਚਵੰਜਾ ਦੀ ਦੇ ਦਾਂਗੇ ਸੰਧੂ ਸਾਹਿਬ।
ਹਾਂ ਨਾ।
ਪਚਵੰਜਾ ਦੀ।
ਹਾਂ,
ਲਓ ਵੀ ਦੋਸਤੋ ਅੰਗ ਪੈਰ ਪੂਰੇ ਆ, ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਮੂੰਹ ਮੱਥਾ ਫੇਸ ਕੁਆਲਿਟੀ ਪੂਛ
ਇਹ ਸੂਈ ਸਵਾਈ ਮਹਾਰਾਜ ਜੇ ਕੋਈ ਲੈ ਵੀ ਜਾਊ ਸੱਠ ਬਾਹਠ ਹਜ਼ਾਰ ਨੂੰ, ਮੈਂ ਜਿੱਦਣ ਸੂਬੀ ਉਦਣ ਹੀ ਵਿਕਦੀ ਆ।
ਵੇਖਦੀ ਆ ਵੇਖਦੀ ਆ। ਬਸ ਉਹੀ ਆ ਕੋਈ ਪੰਜ ਸੱਤ ਕੁ ਦਿਨ ਹਜੇ ਸਾਂਭਣ ਦੀ ਲੋੜ ਆ।
ਪੰਜ ਸੱਤ ਦਾ ਚੱਜ ਕਿਸੇ ਨੇ ਸਾਹਮਣੀ ਆ ਭਰਾ ਨੇ ਕੋਈ, ਉਹਨੂੰ ਵੀ ਦੋ ਚਾਰ ਹਜ਼ਾਰ ਲੱਭੇ।
ਬਿਲਕੁਲ ਬਿਲਕੁਲ। ਲਓ ਵੀ ਦੋਸਤੋ ਕੋਈ ਬਹੁਤੇ ਇੱਕ ਇਹ ਗੱਲ ਬਣੀ ਹੈਗੀ ਹੈ ਵੀ ਇੱਕ ਅੱਡੇ ਤੋਂ ਦੂਜੇ ਅੱਡੇ ਤੇ ਵਪਾਰੀ ਬਹੁਤ ਘੱਟ ਖਰੀਦਦਾ, ਕਿਉਂਕਿ ਨਫਾ ਪਸ਼ੂ ਨਹੀਂ ਘੱਟ ਦਿੰਦੇ। ਪਰ ਇੱਥੋਂ ਤੁਸੀਂ ਪਸ਼ੂ ਕੋਈ ਵੀਰ ਘਰ ਵਾਲਾ ਘਰੇਲੂ ਵੀ ਲੈ ਕੇ ਜਾਊਗਾ, ਕੋਈ ਵਪਾਰੀ ਵੀ ਲੈ ਕੇ ਜਾਊਗਾ, ਵਪਾਰੀ ਨੂੰ ਨਫਾ ਵੀ ਦੇਣਗੇ ਪਸ਼ੂ, ਘਰ ਵਾਲਾ ਜੇਕਰ ਲੈ ਕੇ ਜਾਂਦਾ ਬਿਲਕੁਲ ਜਾਇਜ਼ ਰੇਟ ਭਾਅ ਪੜਤੇ ਤੇ ਤੁਹਾਨੂੰ ਪਸ਼ੂ ਮਿਲ ਜਾਂਦੇ ਆ। ਤੇ ਬਿਲਕੁਲ ਪਚਵੰਜਾ ਹਜ਼ਾਰ ਦੀ ਤੁਹਾਨੂੰ ਜਿਹੜੀ ਇਹ ਮੱਝ ਮਿਲ ਜੂਗੀ। ਤੀਜਾ ਸੂਆ ਇਸ ਮੱਝ ਨੇ ਸੂਣਾ, ਠੀਕ ਆ ਜੀ। ਬਾਕੀ ਦਿਨ ਤੁਹਾਨੂੰ ਪ੍ਰੋਪਰ ਦੱਸਦੇ ਵੀ ਸੱਤ ਕੁ ਦਿਨ ਹਜੇ ਬਾਕੀ ਆ ਸੂਣ 'ਚ।
ਅਗਲੇ ਪਾਸੇ ਆਪਣੇ ਕੋਲ ਇਹ ਆ ਗਈ ਹੈ ਮੱਝ, ਇਹ ਸੂਈ ਹੈ ਮੱਝ ਤੇ।
ਇਹ ਮੈਂ ਸੂਈ ਆ ਜੀ। ਇਹ ਆਓ ਜੋ ਬੱਚਾ ਇਹਦੇ ਮਗਰ ਕੱਟੀ ਜੋ।
ਆਹ ਬੱਚਾ
ਇਹ ਕੋਈ ਮੇਰਾ ਵੀਰ ਦਹਾਂ ਦਾ ਮੰਨ ਲੇ, ਕੋਈ ਵੀਹਾਂ ਦਾ ਮੰਨ ਲੇ ਤੇ ਕੋਈ ਪੰਦਰਾਂ ਦਾ ਮੰਨ ਲੇ, ਇਹ ਜੋ ਕੋ ਆਪਦੀ ਸਮਝ ਨਾਲ ਵੇਖ ਲਵੇ।
ਠੀਕ ਹੈ ਜੀ। ਅੱਛਾ ਜੀ, ਠੀਕ। ਸੋਨੇ ਭਾਈ,
ਕਿਉਂ ਆਪਾਂ ਦਹਾਂ ਦਾ ਕਹਿ ਦਈਏ, ਅਗਲਾ ਕਵੇ ਨਹੀਂ ਮਹੀਨੇ ਦਾ ਵਾ, ਪੰਦਰਾਂ ਦਿਨਾਂ ਦਾ ਵਾ।
ਹਾਂ, ਇਹ ਸੂਆ ਕਿੰਨਵਾਂ ਹੋਊਗੀ?
ਸੂਆ ਮਾਰੇ ਉਹਨਾਂ ਦੇ ਦੂਜਾ ਹੀ ਦੱਸਿਆ, ਪਰ ਆਪਾਂ ਤੀਜਾ ਕਰਕੇ ਲਈ, ਤੀਜਾ ਕਰਕੇ ਦਵਾਂਗੇ।
ਲਓ ਜੀ, ਤੀਜਾ ਸੂਆ ਮੰਨ ਕੇ ਅੱਗੋਂ ਕੋਈ ਵੀਰ ਸੌਦਾ ਕਰ ਲੇ, ਠੀਕ ਆ ਜੀ, ਕਿਉਂਕਿ ਬੇਸ਼ੱਕ ਅੱਗੋਂ ਕੋਈ ਦੂਜਾ ਸੂਆ ਦੱਸ ਕੇ ਦਿੰਦਾ, ਵਪਾਰੀ ਵੀਰ ਨੇ ਆਪ ਸਮਝਣਾ ਹੁੰਦਾ ਵੀ ਤੀਜੇ ਵੀ ਹੋ ਸਕਦੀ ਹੈ।
ਇੱਧਰ ਹੋ ਜਾ।
ਅੱਗੋਂ ਤੁਸੀਂ ਵੀ ਆਪ ਦਾ ਹਿਸਾਬ ਕਿਤਾਬ ਲਾ ਕੇ ਵੰਡ ਲਾ ਕੇ ਸੌਦਾ ਕਰ ਸਕਦੇ ਜੇ। ਤੀਜਾ ਸੂਆ ਮੰਨ ਕੇ ਤੁਸੀਂ ਵੀ ਸੌਦਾ ਕਰ ਲਿਓ। ਪੰਦਰਾਂ ਦਿਨਾਂ ਤੱਕ ਮੰਨ ਲਿਓ ਕੋਈ ਵੀਰ, ਦਸਾਂ ਦਿਨਾਂ ਦਾ, ਕੋਈ ਵੀਹਾਂ ਦਿਨਾਂ ਦਾ। ਮਗਰ ਕੱਟਾ ਕੱਟੀ ਹੈ, ਕੱਟੀ ਹੈ, ਠੀਕ ਆ।
ਕੱਟੀ ਆ ਜੀ,
ਗ੍ਰੇਡਡ ਵਿੱਚ ਦੋਸਤੋ ਆ ਜਾਂਦੀ ਹੈ, ਠੀਕ ਆ ਜੀ, ਗ੍ਰੇਡਡ ਆ ਜਾਂਦੀ ਹੈ, ਜਿਵੇਂ ਮਾਰਕਿੰਗ ਵੀ ਹੈਗੀ ਆ ਤੇ ਮੱਥਾ ਬੱਲ ਪੂਛ ਪੂਰੀ ਵਾਈਟ ਹੈਗੀ ਹੈ, ਪਰਫੈਕਟ, ਠੀਕ ਆ।
ਚਾਰੇ ਖੁਰ ਵੀ ਧੋਤੇ ਆ ਜੀ।
ਤੇ ਲਿਸ਼ਕ ਲੁਸ਼ਕ ਪੂਰੀ ਹੈ।
ਬਾਕੀ ਪਿਓਰ ਨਹੀਂ ਆਪਾਂ ਕਹਿ ਕੇ ਦਿੰਦੇ ਕਿਸੇ ਵੀਰ ਨੂੰ।
ਨਹੀਂ ਪਿਓਰ ਤਾਂ ਚਲੋ ਆਪਾਂ ਕੀ ਕਹਿਣਾ ਜੀ, ਠੀਕ ਆ।
ਬਸ ਬਸ
ਬਾਕੀ ਸਾਰੇ ਵੀਰ ਪਾਰਖੂ ਆ, ਖਿਡਾਰੀ ਨੇ, ਆਹ ਦੇਖੋ ਜੀ, ਠੀਕ ਆ।
ਬਸ ਬਸ।
ਤੇ ਅੱਛਾ ਵੀਰ, ਹੁਣ ਦੁੱਧ ਆਪਾਂ ਚਵਾਉਣਾ ਕਿੰਨੇ ਕਿੰਨਾ ਦੇ ਥੱਲੇ?
ਇਹ ਮਹਾਰਾਜ ਜੀ ਦਸ ਕਿਲੋ ਦੀ ਇੱਥੇ ਕੋਈ ਚਵਾਊਗਾ ਆਣ ਕੇ ਤੇ ਉਹਨੂੰ ਦਸ ਕਿਲੋ ਚਵਾ ਕੇ ਦੇਵਾਂਗੇ, ਪਰ ਜੇ ਕੋਈ ਉਤਰਾ ਮੰਗਾਊਗਾ ਤੇ ਉਹਨੂੰ ਨੌ ਕਿਲੋ ਐ ਲੀਟਰ ਮਾਰਵਾ, ਉਹਦੇ ਘਰੇ ਜਾ ਕੇ ਵੀ ਮਨਾਉਂਗੀ ਮੈਂ।
ਹਾਂਜੀ, ਠੀਕ ਆ ਜੀ।
ਹਾਂਜੀ, ਚਵਾ ਪਿਸਮਾ ਓਕੇ ਹੋਊਗਾ ਜੀ।
ਤੇ ਚਵਾ ਪਸਮਾ ਅਗਲੇ ਦਾ
ਸੰਧੂ ਸਾਹਿਬ, ਆਹ ਇਹਦਾ ਥਣ ਮਾੜਾ ਜਿਹਾ ਪਤਲਾ ਵਿਖਾਉਂਦੀ, ਇੱਕ ਧਾਰ ਦਾ ਨਹੀਂ ਫਰਕ ਹੋਊਗਾ।
ਇੱਕ ਸਾਰ ਬਿਲਕੁਲ।
ਕੋਈ ਮੇਰਾ ਵੀਰ ਇਹ ਨਾ ਜਾਂਦਿਆਂ ਮੈਂ ਡਰ ਜੇ, ਇੱਕ ਧਾਰ ਦਾ ਨਾ ਫਰਕ ਹੋਊਗਾ।
ਹੂੰ, ਦਿਖਾਈਏ।
ਉਂਝ ਪਰਲਾ ਥਣ ਮਾੜਾ ਜਿਹਾ ਮੋਟਾ ਵਿਖਾਉਂਦੀ ਅਗਲਾ, ਇੱਕ ਧਾਰ ਦਾ ਨਾ ਫਰਕ ਹੋਊਗਾ ਇਹਦਾ।
ਹੂੰ, ਠੀਕ ਹੈ ਜੀ। ਤੇ ਧਾਰਾਂ ਇਹਦੇ ਪ- ਪਰਲੇ ਥਣ ਦੇ।
ਇਹ ਇੱਕ ਧਾਰ ਦਾ ਵੀ ਫਰਕ ਹੋਵੇ, ਉਹਦੀ ਜ਼ਿੰਮੇਵਾਰ ਹੋਵਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, ਅ, ਇਹ ਵੀ ਜਿਹੜਾ ਮੈਂਸ਼ਨ ਕਰਨਾ ਜ਼ਰੂਰੀ ਸੀਗਾ, ਵੀਰ ਹੁਣ ਆਪ ਹੀ ਜਿਹੜਾ ਜ਼ਿਕਰ ਕਰਤਾ, ਕਿਉਂਕਿ ਚਵਾਈਆਂ ਇਹਨਾਂ ਕੀਤੀਆਂ ਨੇ, ਚਾਹੇ ਇੱਕ ਡੰਗ ਆ ਚਾਹੇ ਚਾਰ ਡੰਗ ਆ, ਉਹਦੇ ਵਿੱਚ ਦੱਸਿਆ ਵੀ ਬਿਲਕੁਲ ਜਿਹੜਾ ਅਗਲਾ ਥਣ ਪਤਲਾ ਵਿਖਾਉਂਦੀ ਹੈ, ਕੰਪੇਅਰ ਕਰੀਏ ਦੂਜਾ ਉਲਟ ਬਹਿਣੀ ਵਾਲੇ ਪਾਸੇ ਨੂੰ ਪਹਿਲੇ ਥਣ ਤੋਂ, ਤੇ ਬਾਕੀ ਜਿਹੜੀਆਂ ਧਾਰਾਂ ਦੇ ਵਿੱਚ ਕੋਈ ਫਰਕ ਨਹੀਂ ਹੋਊਗਾ, ਠੀਕ ਆ। ਧਾਰਾਂ ਪ੍ਰੋਪਰ ਹੈਗੀਆਂ ਨੇ। ਕਈ ਵਾਰਾਂ ਵੀਰ ਇਹ ਸੋਚ ਲੈਂਦੇ ਵੀ ਧਾਰਾਂ ਦੋ ਚਾਰ ਹੀ ਹੋਣ ਕਿਤੇ।
ਹਾਂਜੀ ਹਾਂਜੀ, ਇੱਕ ਧਾਰ ਦਾ ਨਾ ਫਰਕ ਹੋਊਗਾ ਜੀ।
ਲਿਆਓ ਜੀ। ਠੀਕ ਆ। ਸੋ ਆਹ ਦੇਖੋ ਜੀ, ਠੀਕ ਆ। ਸੋ ਬਾਕੀ ਪਿੱਠ ਪੁੜੇ ਦੀ ਚੌੜਾਈ ਵੀ ਕਾਫੀ ਸੋਹਣੀ ਆ। ਜਿੰਨੇ ਵੀ ਆ ਦੋਸਤੋ ਰਾਜੀ ਆ, ਠੀਕ ਆ।
ਪੈਰ ਖਾਊਗਾ?
ਤੇ ਵੀਹਾਂ ਕੁ ਦਿਨਾਂ ਦਾ ਕੋਈ ਸੂਆ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ।
ਕੀ ਹੋ ਗਿਆ? ਨੌ ਤੇ ਚੜ ਗਈ ਹੋਣੀ।
ਮਗਰ ਕੱਟੀ ਆ, ਫੀਮੇਲ ਕਾਫ।
ਚਾ ਕੋਈ ਨਹੀਂ ਆ, ਪੈਰ ਤੇ ਚੜ ਗਈ ਇਹਦਾ। ਇਹ ਸੰਧੂ ਸਾਹਿਬ ਚੱਡਾ ਨਿੱਗਰ ਵਿਖਾਉਂਦੀ, ਦੁੱਧ ਦਸ ਕਿਲੋ ਮੈਂ ਕੋ ਹੋਊਗਾ, ਪਰ ਆਪਾਂ ਨੌ ਕਿਲੋ ਦੀ ਜੇ ਕੋਈ ਆਨਲਾਈਨ ਮੰਗਾਊਗਾ ਤਾਂ ਨੌ ਕਿਲੋ ਦੀ ਗਾਰੰਟੀ ਦੇਵਾਂਗੇ ਮੈਂ ਦੀ।
ਹੂੰ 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 ਠੀਕ ਆ ਜੀ। ਤੇ ਕਿੰਨਾ ਮੁੱਲ ਸੋਨੇ ਭਾਈ ਇਹਦਾ?
ਮੁੱਲ ਇਹਦਾ ਜੀ ਸੱਠ ਹਜ਼ਾਰ ਆ,
ਆ
ਤਿੰਨ ਹਜ਼ਾਰ ਹੀ ਛੋਟ ਕਰਾਂਗੇ ਵਿੱਚੋਂ, ਸਤਵੰਜਾ ਹਜ਼ਾਰ ਦੀ,
ਸਤਵੰਜਾ, ਹਾਂ,
ਹਜ਼ਾਰ ਹੋਰ ਛੱਡਿਆ, ਛਪੰਜਾ ਦੀ।
ਛਪੰਜਾ ਦੀ ਦੇ ਦਾਂਗੇ ਜੀ।
ਛਪੰਜਾ ਦੀ।
ਹਾਂਜੀ,
ਹੋਰ ਕੁਛ?
ਜਾਂ ਪਚਵੰਜਾ ਦੀ ਦੇ ਦਾਂਗੇ, ਜਾਂ ਸੰਧੂ ਸਾਹਿਬ ਜੇ ਤੁਹਾਂ ਕਹਿ ਤਾ ਫਿਰ ਪਚਵੰਜਾ ਪਚਵੰਜਾ ਦੇ ਭਾਅ ਨਾਲ ਹੀ ਦੋਵੇਂ ਦੇ ਦਾਂਗੇ।
ਲੈ ਵੀ ਲਓ ਜੀ, ਪਚਵੰਜਾ ਹਜ਼ਾਰ ਦੇ ਵਿੱਚੋਂ ਵੀ ਛੋਟ ਹੋ ਗਈ, ਠੀਕ ਆ ਦੋਸਤੋ।
ਉਹ ਚੋਂ ਛੋੜ ਹੀ ਹੋਊਗੀ।
ਹਾਂਜੀ
ਤੇ ਬਾਕੀ ਆਹ ਰੇਟ ਭਾਅ ਪੜਤੇ ਨੇ। ਬਾਕੀ ਮੱਝ ਤੁਸੀਂ ਵੇਖ ਲਈ ਆ ਪੂਰੀ, ਮਗਰ ਵੀ ਕੱਟੀ ਆ। ਤੇ ਸੋਨੇ ਭਾਈ ਬਾਕੀ ਮੰਨ ਲਓ ਵੀ ਗੈਰ ਥਾਂ ਤੇ ਜਾ ਕੇ ਤੁਹਾਡੇ ਕੋਲ ਵੀ ਅੱਜ ਭਲਕਾਈ ਹੋਣੀ ਹੈ, ਮੰਨ ਲਾ ਜਾਂ ਦੋ ਦਿਨ ਕਿਸੇ ਪਾਸੇ ਮੰਨ ਲਾ ਬੱਚੇ ਨੂੰ ਲਾਉਣ ਲੱਗਿਆ ਕੋਈ ਔਲ ਕਾਲ ਕਰਦਾ
ਹਾਂਜੀ, ਸਾਡੇ ਕੋਲ ਕੱਲ ਹੀ ਆਈ ਮਾਲਕਾ, ਸਵੇਰੇ ਚੋਈਆਂ ਸੀ, ਸ਼ਾਮੀ ਫੇਰ ਚੋਈਆਂ। ਕੋਈ ਇਹੋ ਜਿਹਾ ਕੋਈ ਗਰੰਟੀ ਹੋਊਗੀ ਜੀ, ਇਹੋ ਜਿਹੀ ਕੋਈ ਹੋਊਗੀ ਤਾਂ ਆਪਾਂ ਪਹਿਲੋਂ ਆਹ ਵੇਖ ਲਓ ਝੋਟੀ ਔਲ ਕਰਦੀ, ਆਪਾਂ ਨਹੀਂ ਪਾਉਣ ਡਿਆ ਵੀਡੀਓ ਦੇ ਵਿੱਚ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਬਾਕੀ
ਉਹ ਅੱਜ ਵੀ ਭਰਾ ਮੇਰੇ ਲੈਂਦੇ ਸੀ, ਉਹਨਾਂ ਨੂੰ ਦੱਸਿਆ ਸੀ ਵੀ ਔਲ ਕਰਦੀ ਜੋ ਪਸਮ ਦੀ ਬੱਚੇ ਨਾਲ ਤੇ ਔਲ ਕਰਦੀ, ਪਰ ਦੁੱਧ ਕੱਟੀ ਕੋ ਦਸ ਕਿਲੋ ਆ ਪਹਿਲਣ ਕੋਈ, ਆਪਾਂ ਨਹੀਂ ਪਾਈ, ਜਿੰਨਾ ਚਿਰ ਇਹ ਲੱਤਾਂ ਕੱਢ ਕੇ ਮਿਲੂਗੀ ਉਦੋਂ ਪਾਵਾਂਗੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਸੋ ਦੋਸਤੋ ਕਈ ਵਾਰ ਪਸ਼ੂ ਅਗਲੀ ਥਾਂ ਤੋਂ ਲਿਆ ਕੇ ਨਵੀਂ ਥਾਂ, ਇਹ ਵੀ ਘਰ ਨਵੀਂ ਥਾਂ ਉਹਨਾਂ ਪਸ਼ੂਆਂ ਲਈ ਬਣ ਜਾਂਦਾ। ਇੱਥੇ ਲਿਆ ਕੇ ਜਿਹੜਾ ਕੋਈ ਪਸ਼ੂ ਔਲ ਕਰਦਾ ਬਿਲਕੁਲ ਟਿਕਾਉਣਾ ਪੈਂਦਾ ਪਸ਼ੂ ਨੂੰ। ਟਿਕਾ ਕੇ ਪਸ਼ੂ ਨੂੰ ਕੋਈ ਦੋ ਦਿਨ ਚਾਰ ਦਿਨ ਜੀ ਲਾ ਜਾਂਦਾ, ਬਾਅਦ ਵਿੱਚ ਗੱਲ ਕੀਤੀ ਜਾਂਦੀ ਏ, ਉਹਨੂੰ ਬਿਲਕੁਲ ਤੁਹਾਡੇ ਸਾਹਮਣੇ ਰੂਬਰੂ ਕੀਤਾ ਜਾਂਦਾ ਪਸ਼ੂ ਨੂੰ। ਤੇ ਇਹ ਪਸ਼ੂ ਜਿੰਨੇ ਵੀ ਹੈਗੇ ਸੂਏ ਸਵਾਏ ਆ ਦੋ ਪਸ਼ੂ, ਠੀਕ ਆ ਜੀ। ਮਿਲਣ ਗਿਲਣ ਵਿੱਚ ਬਿਲਕੁਲ ਜਿਹੜੀ ਆ ਤਸੱਲੀ ਆ, ਕੋਈ ਵੀਰ ਆਪਦੀ ਆ ਕੇ ਇੱਥੇ ਵੀ ਚਵਾਈ ਕਰ ਸਕਦਾ, ਘਰੇ ਜਾ ਕੇ ਵੀ ਤੁਸੀਂ ਚਵਾਈ ਕਰੋਗੇ। ਤੇ ਬਾਕੀ ਡਾਈ ਡੂਟ ਜਿਹੜੀ ਫੀਡ ਫੂਡ ਆ, ਦਾਣਾ ਫੱਕਾ ਵਧੀਆ ਖਾਂਦੇ, ਪੱਠੀ ਥੋੜੀ ਹੈ ਬਸ ਉਹਨੂੰ।
ਉਹ ਸਭ ਕੁਝ ਜੋ ਮਰਜ਼ੀ ਇਹਨਾਂ ਨੂੰ ਪਾਈ ਜਾ, ਰਾਤ ਹੀ ਆਈਆਂ ਕਰਮਾਂ ਵਾਲੀਆਂ, ਇਹਨਾਂ ਨੂੰ ਕੋਈ ਧੁੜਕੂ ਨਹੀਂ ਹੈਗਾ।
ਠੀਕ ਹੈ,
ਆਉਂਦੀਆਂ ਵੱਲੋਂ ਰੱਜੀਆਂ ਪੁੱਜੀਆਂ, ਇਹਨਾਂ ਨੇ ਕੋਈ ਪਿਛਲੇ ਘਰ ਦਾ ਨਹੀਂ ਕੀਤਾ ਜੀ।
ਠੀਕ ਹੈ ਜੀ, ਠੀਕ ਆ। ਲਓ ਜੀ,
ਆਪਣੇ ਕੋਲ ਪਰਸੋਂ ਵੇਚੀਆਂ ਆਪਾਂ ਤੇ ਕੱਲ ਹੀ ਆਪਾਂ ਇਕੱਠੀਆਂ ਕੀਤੀਆਂ ਵਾ ਛੇ ਡੰਗਰ, ਉਹਦੇ ਚੋਂ ਆਪਾਂ ਦੋ ਵੇਚ ਲਏ ਆ ਤੇ ਚਾਰ ਆ ਵਾ।
ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ। ਤੇ ਮੁੱਲ ਜਾਇਜ਼ ਬਿਲਕੁਲ ਜਿਹੜਾ ਦੋਸਤੋ ਰੇਟ ਭਾਅ ਬੜਤਾ ਬੜਾ ਜਾਇਜ਼ ਆ, ਪਚਵੰਜਾ ਪਚਵੰਜਾ ਹਜ਼ਾਰ ਦੇ ਵਿੱਚ ਦੋ ਮੱਝਾਂ ਨੇ, ਠੀਕ ਆ। ਤੇ ਬਾਕੀ ਜਿਹੜੀਆਂ ਦੂਜੀਆਂ ਝੋਟੀਆਂ ਨੇ ਪਹਿਲਾਂ ਉਹਨਾਂ ਦੇ ਰੇਟ ਵੀ ਬੜੇ ਵਾਜਬ ਆ, ਜਾਇਜ਼ ਰੇਟ ਆ। ਸੋ ਆਓ ਇੱਕ ਵਾਰੀ ਨਰਖ ਪਰਖ ਕਰਿਓ, ਤਸੱਲੀ ਕਰਿਓ, ਠੀਕ ਆ ਜੀ। ਜਿਹੜਾ ਪਸ਼ੂ ਸੋਇਆ ਸਵਾਇਆ ਦੋ ਡੰਗ ਚੋਲਿਓ ਉਹਨੂੰ। ਤੇ ਨੰਬਰ ਸੋਨੇ ਭਾ ਆਪਨੇ ਬੋਲ ਦਿਓ।
ਨੰਬਰ ਇਕਾਨਵੇਂ ਇੱਕ ਸਤਵੰਜਾ ਅਠਾਸੀ ਜ਼ੀਰੋ ਇਕਤਾਲੀ।
ਠੀਕ ਹੈ ਜੀ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੋਨਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਉਸਮੇ ਕਰਨੀ ਹੈਗੀ ਆ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਿਲਕੁਲ ਨੇੜੇ ਸੇਰੋਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।